ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਤੇ ਟਾਈਮ ਹੋ ਗਿਆ ਭਾਈ ਲਗਭਗ ਨੌਂ ਵੱਜ ਗਏ। ਮੈਂ ਕਿਹਾ ਉੱਠ ਗਿਆ ਨਾ ਯਾਰ, ਦੇਖੀਏ ਬਾਹਰ ਵੀ ਬਾਰ ਬਾਰ ਗਾ ਖੋਲ ਕੇ। ਬਾਕੀ ਜਿਹੜੇ ਹਿਸਾਬ ਤੇ ਬਾਹਰੋਂ ਬਰਾਈਟਨੈਸ ਜੀ ਆ ਰਹੀ ਆ, ਉਦੋਂ ਤਾਂ ਹੀ ਲੱਗ ਰਿਹਾ ਵੀ ਧੁੱਪ ਕਾਫੀ ਨਿਕਲੀ ਹੁੰਦੀ ਆ। ਠੀਕ ਹੈ, ਸੌਰੀ ਵਾਸੀ ਲੈਤੀ ਗਈ। ਉੱਠਦੇ ਆ ਬਾਬਿਓ ਤੇ ਬੱਚੇ ਕੱਢਦੇ ਆ ਬਈ ਅੱਜ। ਤੇ ਅੱਜ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ, ਅੱਜ ਮੈਨੂੰ ਥੋੜਾ ਥੋੜਾ ਫੀਲ ਹੋ ਰਿਹਾ ਵੀ ਅੱਜ ਕੁਛ ਨਾ ਕੁਛ ਗਲਤ ਹੋਊ। ਜੇ ਮੈਂ ਵੇਦੂ ਪਿਛਲੀ ਵੀਡੀਓ 'ਚ ਆਖਿਆ ਸਾਰੇ ਬੱਚੇ ਪੂਰੇ ਹੋਣਗੇ, ਅੱਜ ਲੱਗਦਾ ਵੀ ਅੱਜ ਕੋਈ ਨਾ ਕੋਈ ਗੜਬੜ ਹੋ ਸਕਦੀ ਹੈ। ਕਿਆ ਬਾਤਾਂ ਨੇ, ਦਾ ਡਾਂ ਕਰਗਾ ਦਿਨ ਲੱਗਿਆ ਹੋਇਆ। ਇੱਕ ਮਿੰਟ ਬਾਬੇ ਕਰ ਭੱਜ ਕੇ ਖੁੱਡਿਆਂ ਨੂੰ ਪਾਇਆ। ਲਓ ਜੀ, ਲੈ ਕੇ ਬਾਬੇ ਦਾ ਨਾਂ ਖੋਲੀਏ ਖੁੱਡਾ ਤੇ ਹਾਲ ਗਏ ਸਾਰੇ ਗੁਰੂ ਪੀਰ ਸਣੇ ਆਪਣੇ ਪਿੰਡ ਵਾਲਾ ਜੱਜ ਬਾਬਾ ਵੀ ਵਿੱਚ ਹੀ। ਤੇ ਇੱਕ ਮਿੰਟ ਬਈ, ਮੇਰੀ ਰਾਏ ਮੈਂ ਕਰਾਂ ਬੱਚੇ ਚੈੱਕ ਕਰ ਕਰਕੇ ਤੇ ਨਾ ਮੜੇ ਛੱਡ ਦਿਆਂ ਬਾਹਰ ਨਾ, ਤੁਹਾਨੂੰ ਫਿਰ ਬਾਅਦ ਚ ਦੱਸ ਦੂੰ ਕੀ ਹਿਸਾਬ ਕਿਤਾਬ ਹੈ। ਤੇ ਦੂਜਾ ਕਬੂਤਰ ਹੋ ਗਿਆ ਜੀ ਆਪਣਾ ਹਰੀ ਬਿੱਠ ਵਾਲਾ ਬੱਚਾ। ਇਹ ਤੋਂ ਪਹਿਲਾਂ ਕਿ ਘੋੜੇ ਮੂੰਹ ਛੱਡਤਾ ਮੈਂ, ਤੇ ਦੂਜੇ ਨੰਬਰ ਤੇ ਹਰੀ ਬਿੱਠ ਵਾਲਾ ਛੱਡਤਾ। ਤੇ ਉਸ ਤੋਂ ਬਾਅਦ ਹੋ ਗਿਆ ਜੀ ਗੁਲਾਬੀ ਟੂਸਾ ਹਰੀ ਬਗਲ ਬੱਚਾ, ਠੀਕ ਹੈ, ਬਗਲ ਟੂਸੇ ਵਾਲਾ। ਭੈਣ ਦੇ ਖੁੱਡੇ ਤੇ ਮਰ ਜਾ ਤੂੰ। ਚੌਥੇ ਨੰਬਰ ਤੇ ਹੋ ਗਿਆ ਜੀ ਆਪਣਾ ਹਰੀਆਂ ਬਗਲਾਂ ਵਾਲਾ ਕਾਲਾ ਚੀਨਾ। ਚੱਲ ਸ਼ੇਰਾ ਛਤਰੀ ਤੇ ਹਰੀਆਂ ਬਗਲਾਂ ਕਾਲਾ ਚੀਨਾ ਹੀ ਬਾਤ ਹੈ। ਗੋਸ਼ੇ ਦੀ ਬਲੱਡ ਲਾਈਨ ਜੀ, ਹਰਾ ਟੂਸਾ ਹਰੇ ਡੰਡੇ। ਇੱਕ ਮਿੰਟ ਇਹਨੂੰ ਵੀ ਪਾ ਦਿਆਂ। ਵਾਹ ਯਾਰ, ਇਹ ਤਾਂ ਛਤਰੀ ਤੇ ਪਿਆ ਕਬੂਤਰਾਂ ਨਾਲ ਰਲ ਕੇ। ਓਕੇ ਵੀ ਰਿਪੋਰਟ ਬਸ ਗਿਣੀ ਚੱਲਿਓ ਆਪੇ ਹੀ। ਆਪਣੀ ਝਾਲਰ ਵਾਲੀ ਗੁਲਾਬੀ ਝਾਲਰ, ਗੁਲਾਬੀ ਟੋਰੀ, ਹਰੀ ਬਗਲ। ਚੱਲ ਸ਼ੇਰਨਗੇ, ਬਹਿ ਜਾ ਤੂੰ ਵੀ। ਇੱਕ ਹੋਈ ਰੱਤੀ ਸੱਜੀ ਗੁਲਾਬੀ ਬਗਲ ਵਾਲੀ ਖੰਡ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਓਕੇ ਵੀ ਰਿਪੋਰਟ। ਯਾਰ ਇੱਕ ਦੋ ਹੀ ਬਸ ਹੋਰ ਛੱਡਣੇ ਆ। ਇੱਕ ਇਹ ਹੋ ਗਿਆ ਜੀ ਆਪਣਾ ਪੁਰਾਣਾ ਜਾਨਵਰ ਹਰਾ ਢਿੱਡ ਗੁਲਾਬੀ ਟੂਸਾ, ਬਾਇਆ ਸ਼ੇਰਾ, ਠੀਕ ਹੈ। ਇਹਦਾ ਪਾਰਟਨਰ ਤਾਂ ਤੁਹਾਨੂੰ ਪਤਾ ਦੇਦਾ ਆਪਾਂ। ਇੱਕ ਪੱਠੀ ਹੋਰ ਛੱਡਣੀ ਹੈ, ਸਿਰਫ ਹੀ ਇੱਕ, ਸੱਚੀ ਮੁੱਚੀ ਜੀ ਕਹਿਣਾ, ਝੂਠ ਨਹੀਂ ਬੋਲਦਾ। ਉਹ ਮੇਰੇ ਯਾਦ ਨਹੀਂ ਹੁਣ ਕਿਹੜੀ ਬੈਠੀ ਹੈ। ਹਾਂ, ਉਹ ਆ ਗਈ। ਹਾਂ, ਥੱਲੇ ਹੀ ਡਿੱਗ ਵੀ ਕੰਜਰ ਦੇ, ਉੱਠ ਉੱਤੇ ਬੈਠ, ਉੱਠ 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 ਉੱਠ, ਸ਼ੇਰ ਨੂੰ ਮੇਰੇ ਸ਼ੇਰ ਨੂੰ ਉੱਠ। ਆ ਛੱਡ ਕੇ ਤੈਨੂੰ ਛੱਡ ਦੇ ਪੁੱਤ ਫਿਰ ਆਇਆ ਤੇਰੀ ਭਾਂ ਹੋਰ ਹੀ ਕਬੂਤਰ ਦੇ ਸੱਟ ਲੱਗ ਗਈ। ਇੱਕ ਤਾਂ ਐ ਨਾ ਉਹ ਡਿੱਗੀ ਜਾਂਦਾ ਵੀ ਭੈਣ ਦੀ ਲੰਨ ਸੂੜੀ ਦੇ ਉਹੀ ਐ ਜਿਹੜਾ ਰੋਜ਼ ਵੜਦਾ ਖੁੱਡਿਆਂ 'ਚ, ਭੈਣ ਚੋ ਨਾ ਹੁਣ ਤਾਂ ਯਾਰ। ਇੱਕ ਤਾਂ ਟੋਪੀ ਨਵੀਂ ਲੈਤੀ ਹੈ ਬਈ ਯਾਰ, ਇੱਕ ਆਹ ਨਵੀਂ ਪਾਈ ਆ ਹਨਾ ਪੈਂਟ ਸ਼ਰਟ ਜੀ, ਫਰਕ ਲੱਗਦਾ ਹੀ ਆ ਫਿਰ ਉਹਨੂੰ ਆਪਦਾ, ਅਕਸਰ ਮਾਲਕ ਦੀ ਪਛਾਣ ਹੁੰਦੀ ਹੈ। ਛੱਡ ਹੀ ਦਈਏ ਬਈ ਇਹਨੂੰ ਆਪਣੀ ਖੰਡ ਨੂੰ।
ਗੁਲਾਬੀ ਕੱਛ ਗੁਲਾਬੀ ਕਾਂਤ ਵਾਲੀ ਨੂੰ ਬਾਇਆ ਪੁੱਤ ਤੂੰ ਵੀ ਓਏ। ਓਕੇ ਹੋਈ ਰਿਪੋਰਟ ਬ్రో। ਸਾਰੇ ਬੱਚੇ ਛੱਡ ਤੇ ਜਿੰਨੇ ਕੱਢਣੇ ਸੀ ਬਾਹਰ, ਗਿਣੇ ਗੁਣੇ ਹੈ ਨਹੀਂ ਮੈਂ ਵੀ ਕਿੰਨੇ ਆ ਵੱਡੇ ਛੋਟੇ ਸਾਰੇ ਹਨਾ। ਬਾਕੀ ਦੀਆਂ ਫੌਜਾਂ ਆਪਣੇ ਅੰਦਰ ਬੈਠੀਆਂ, ਇਹਨਾਂ ਨੂੰ ਮਾੜਾ ਮੋਟਾ ਵਾਰਮ ਅਪ ਹੋਣ ਦਿਓ, ਠੀਕ ਹੈ, ਸੇਕਾ ਸੂਕਾ ਵੱਜਣ ਦਿਓ ਤੇ ਉੱਡਣ ਦਿਓ ਇਹਨਾਂ ਨੂੰ। ਲੈ ਇੱਕ ਤਾਂ ਆਪੇ ਹੀ ਉੱਡ ਗਿਆ, ਇਹਨੂੰ ਤਾਂ ਡਾਇਆ ਹੀ ਨਹੀਂ ਕਿਸੇ ਨੇ, ਚੱਲ ਕੋਈ ਗੱਲ ਨਹੀਂ। ਤੇ ਇਧਰੋਂ ਬੈਟ ਖੋਲ ਕੇ ਲਾਈਟਾਂ ਲੂਟਾਂ ਵੀ ਕਰ ਦਗੇ ਬੰਦ, ਸਿਰ 'ਚ ਨਾ ਬਿੱਠ ਮਾਰਿਓ ਕੰਜਰ ਦਿਓ ਕਿ ਤੁਸੀਂ ਕੰਮ ਕਰਦੇ ਹੋ। ਆ ਕਿਉਂ ਯਾਰ ਘਰੇ ਚੱਲੇ ਆਈਏ, ਰੋਟੀ ਰੋਟੀ ਖਾ ਆਈਏ ਬ్రో, ਫਿਰ ਆ ਕੇ ਛੋਟੇ ਬੱਚੇ ਬਾਹਰ ਕੱਢਾਂਗੇ ਯਾਰ। ਬਾਕੀ ਟਰਾਲੀ ਦਾ ਹੀਲਾ ਕਰਦਾ, ਮੈਨੂੰ ਇਹ ਭੈੜੀ ਲੱਗੀ ਜਾਂਦੀ ਵਿਚਾਲੇ ਖੜੀ, ਜਾਂ ਤੇ ਇਹਦੇ 'ਚ ਮੋੜੇ ਜੇ ਕੱਢ ਕੇ ਲਾਉਣਾ ਪਾਸੇ ਹਨਾ, ਮੈਂ ਚਲ ਮੋੜੇ ਜੇ ਕੱਢ ਕੇ ਪਾਸੇ ਰੱਖ ਦੇਣਾ ਟਰਾਲੀ ਦਾ, ਕਿ ਟਰਾਲੀ ਤਾਂ ਖੜੀ ਰਹੂਗੀ ਵਿਚਾਰੀ। ਤੇ ਬਾਕੀ ਬੱਚਿਆਂ ਤੇ ਤੁਹਾਡੀ ਨਿਗਾਹ ਮਰਾ ਦੇਣਾ ਜੇ ਤੁਸੀਂ ਕਹਿਣੇ ਹੋ ਤਾਂ। ਇੱਕ ਤਾਂ ਆ ਗਿਆ ਜੀ ਹਰੀ ਬੈਠ ਵਾਲਾ, ਮਾਰਦਾ ਫਿਰਦਾ ਠੱਪੇ ਜਾਨਵਰ ਗਿਣ ਲਿਓ। ਇੱਕ ਹਰੀ ਬੈਠ ਵਾਲਾ ਹੋ ਗਿਆ, ਉਹ ਨਾਲ ਦੋ ਚਿੱਟੇ ਜਿਹੇ, ਉਹ ਪਤਾ ਨਹੀਂ ਕਿਹਦੇ ਆ। ਆ ਗਈ ਡਾਰ ਆ, ਪੰਜ ਕਬੂਤਰਾਂ ਦੀ ਡਾਰ ਆ ਗਈ, ਚਾਰ ਤਾਂ ਆਹ ਹੋ ਗਏ, ਨਹੀਂ ਪੰਜ ਹੀ ਹੋ ਗਏ ਮੈਨੂੰ ਤਾਂ ਲੱਗਦਾ। ਉਹ ਦੇਖੋ ਪੰਜ ਉਹ ਫਿਰਦੇ ਆਪਣੇ, ਗਿਣ ਲਿਓ ਕਿਹੜੇ ਕਿਹੜੇ ਆ, ਠੀਕ ਆ ਕਿ ਨਹੀਂ। ਇਹ ਦੇਖ ਲਓ, ਨਿਗਾਹ ਮਾਰ ਲਓ। ਰੱਤੀ ਆ ਗੋਸ਼ੇ ਵਾਲਾ ਤੇ ਦੂਜੇ ਬਗਲਾਂ ਵਾਲਾ, ਰੱਤੀ ਚ ਕੱਛ ਕਾਂਤ ਵਾਲੀ, ਇਹ ਹੋ ਗਏ ਪੰਜ ਛੇ ਕਬੂਤਰ ਦਿਖਾ ਦੇ ਤੁਹਾਨੂੰ ਆਪਣੇ। ਬਾਕੀ ਹੋ ਜਾਂਦਾ, ਉਹ ਹੋ ਗਿਆ ਬਗਲ ਟੂਸਾ, ਠੀਕ ਹੈ, ਉਹ ਮਗਰ ਹੋ ਗਿਆ ਢਿੱਡ ਟੂਸਾ, ਉਹ ਮਗਰ ਹੋ ਗਿਆ ਆਪਣਾ ਘੋੜੇ ਮੂੰਹਾਂ, ਠੀਕ ਹੈ। ਬਾਕੀ ਹੋ ਗਿਆ ਆਪਣੇ ਤਿੰਨ, ਦੇਖ ਲੈਣਾ ਨੌ ਦੇ ਨੌ ਕਬੂਤਰ ਆਪਣੇ ਪੂਰੇ ਆ। ਓਕੇ ਤੇ ਰਿਪੋਰਟ ਹੈ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਰੋਟੀ ਰੋਟੀ ਖਾ ਜਾਂਦੀ ਬ్రో। ਤੇ ਘਰਦਿਆਂ ਨੇ ਕੰਮ ਲਾ ਰੱਖਿਆ ਬਈ। ਪਹਿਲਾਂ ਤਾਂ ਗਿਆ ਮੈਂ ਦੁਕਾਨ ਤੇ, ਤੇ ਦੁਕਾਨ ਤੋਂ ਲਿਆ ਕੇ ਦਿੱਤਾ ਸੂਤ। ਘਰੇ ਮਿਸਤਰੀ ਲੱਗਿਆ ਕੇ ਫਰਸ਼ ਲਾਈ ਜਾਂਦੇ ਆ ਪੋਰਚਾਂ 'ਚ, ਤੇ ਹੁਣ ਕਹਿੰਦੇ ਵੀ ਇਹਦੇ ਨਾਲ ਦੀਆਂ ਤਿੰਨ ਪਾਈਪਾਂ ਲਿਆ ਕੇ ਦੇ, ਪੋਰਚਾਂ 'ਚ ਪਾਉਣੀਆਂ ਥੱਲੇ ਆਪਣੀਆਂ ਬਿਜਲੀ ਫਿਟਿੰਗ ਵਾਲੀਆਂ। ਤੇ ਕਹਿੰਦੇ ਲਿਆ ਕੇ ਦੇ ਤੇ ਨਾਲੇ ਪਵਾ ਵੀ ਦੇ। ਮੈਂ ਕਿਹਾ ਚੱਲ ਇਹ ਵੀ ਠੀਕ ਆ। ਪਹਿਲਾਂ ਘਰਦਿਆਂ ਨੇ ਵੀਹ ਰੁਪਏ ਦੇ ਤੇ ਦਸ ਰੁਪਏ ਬਚ ਗਏ, ਦਸਾਂ ਦੀ ਮੈਂ ਕੁੰਡੀ ਲਾ ਕੇ ਸਮਾਨ ਲਿਆਂਦਾ ਖਾਣ ਨੂੰ, ਠੀਕ ਆ। ਐਂ ਤੁਹਾਨੂੰ ਪਤਾ ਫਿਰ ਮਾੜੀ ਮੋਟੀ ਲਾਉਣੀ ਪੈਂਦੀ ਆ ਬਿਜਲੀ। ਤੇ ਹੁਣ ਛੇਤੀ ਛੇਤੀ ਘਰ ਵਾਲਾ ਕੰਮ ਨਿਬੇੜਿਆ ਪਹਿਲਾਂ ਯਾਰ, ਹਨਾ ਪਾਈਪਾਂ ਪੂਪਾਂ ਲਿਆ ਕੇ ਦੁਕਾਨ ਤੋਂ ਪਵਾ ਦਿਆਂ। ਫਿਰ ਉਦੋਂ ਬਾਅਦ ਕਬੂਤਰਾਂ ਦੀ ਵੀ ਨਿਗਾਹ ਰੱਖਾਂਗੇ। ਅੱਜ ਕੋਈ ਬੰਦਾ ਵੀ ਨਹੀਂ ਆਇਆ ਤੇ ਗੋਸ਼ਾ ਚਿੜੀ ਮਾਰ ਵੀ ਹੈ ਨਹੀਂ ਅੱਜ ਘਰੇ ਹਨਾ। ਉਹਨੂੰ ਚਿੜੀ ਮਾਰ ਅਸੀਂ ਪਿਆਰ ਨਾਲ ਕਹਿਣੇ ਹੁੰਦੇ ਆ, ਉਹਨੂੰ ਕੋਈ ਚੱਕਰ ਵਾਲੀ ਗੱਲ ਨਹੀਂ ਬਾਬੇ, ਠੀਕ ਹੈ ਕਿ ਨਹੀਂ। ਬਣਾ ਦੀ ਜੀ ਥੱਲੇ ਪਾਈਪ, ਸਹੀ ਹੈ, ਸਹੀ ਹੈ, ਬਹੁਤ ਆ ਜੀ। ਵਾਹ, ਹਾਂਜੀ ਕੰਮ ਚੱਲੀ ਜਾਂਦਾ ਪੂਰੇ ਜੋਰਾਂ ਸ਼ੋਰਾਂ ਤੇ, ਠੀਕ ਹੈ। ਨਾਲ ਆਪਾਂ ਵੀ ਮਦਦ ਕਰਾ ਰਹੇ ਹਾਂ ਮਾੜੀ ਮੋਟੀ। ਸਾਰਾ ਸੈਟਿੰਗ ਚ ਕਰ ਦੇਣਾ ਇੱਧਰ ਹੁਣ, ਬਣਾ ਦੇਣਾ ਵਧੀਆ। ਸਾਰਾ ਟੇਲਾਂ ਫਲੋਰ ਟੇਲ ਲਿਆ ਕੇ ਰੱਖੀ ਪਈ ਮੈਨੂੰ ਲੱਗਦਾ ਨਾ, ਇਹ ਫਲੋਰ ਟੇਲ ਆ, ਉਹ ਪਤਾ ਨਹੀਂ ਕੀ ਸਿਸਟਮ ਹੈ। ਟੇਲ ਸਹੀ ਆ ਬਸ, ਇਹੋ ਜਿਹੀ ਨਾਰਮਲ ਰੰਗ ਹੋਵੇ ਯਾਰ ਇਹਦੇ ਤਾਂ ਉਹੀ ਕਰਨਾ ਹੁੰਦਾ ਕੁਛ। ਇੱਧਰ ਪਈ ਹੈ, ਆਹ ਪਤਾ ਨਹੀਂ ਕਿਹੜੇ ਰੰਗ ਦੀਆਂ। ਆਹ ਪੋਰਚ ਦੀ ਸੈਟਿੰਗ ਹੋ ਜੂਗੀ, ਨਾਲ ਵਾਲ ਵੂਲ ਹੋ ਜੂਗੀ, ਚਾਰ ਚਫੇਰੋਂ ਫਰਸ਼ ਲੱਗ ਜੂ ਹਨਾ, ਠੀਕ ਹੈ ਨਹੀਂ। ਲਓ ਤੁਹਾਨੂੰ ਘਰ ਦਾ ਵੀ ਦਿਖਾ ਹੀ ਦਿੰਦੇ ਹਾਂ ਸੈਟਿੰਗ ਸਾਰੀ। ਇੱਧਰ ਪਿੱਛੇ ਡੱਗ ਪੱਟੇ ਜਾਣਗੇ, ਇੱਥੇ ਵਧਗਾ ਤੇ ਇੱਥੇ ਵੀ ਫਰਸ਼ ਲੱਗ ਜਾਣੀ ਆ, ਸਾਰਾ ਕੁਝ ਆਜੂ ਕੰਮ ਸੈਟਿੰਗ ਚ ਬ్రో। ਓਕੇ ਲੱਗੇ ਪਏ ਆ। ਬਾਕੀ ਤੁਹਾਨੂੰ ਪਤਾ ਜੋੜੀਆਂ ਜਾੜੀਆਂ ਸਾਰੀਆਂ ਲੱਗ ਗਈਆਂ ਸੀਗੀਆਂ, ਵਧਗਾ ਇੱਕ ਨੰਬਰ ਬਣਾਤਾ। ਆ ਗਏ ਬਾਬੇ ਉਧਰਲੇ ਕਰੇ, ਉਧਰ ਵੀ ਕੋਈ ਗੱਲ ਨਹੀਂ, ਕੰਮ ਚੱਲੀ ਜਾਂਦਾ ਹੈਗਾ। ਤੇ ਮੇਰੀ ਰਾਏ ਯਾਰ ਵੀ ਆਪਾਂ ਕੁਝ ਕੰਮ ਹੱਥ ਲਾਇਆ ਕਰੇ ਕੰਮ ਨੂੰ ਮਾੜਾ ਮੋਟਾ ਹਨਾ। ਜਿਵੇਂ ਹੁਣ ਆਹ ਮੋੜੇ ਪਏ ਆ, ਇਹ ਟਰਾਲੀ 'ਚ ਪਏ ਥੋੜਾ ਰਹਿਣਗੇ, ਇਹਨੂੰ ਚੱਕ ਕੇ ਮੈਂ ਹੋ ਤੇ ਸੁੱਟਦਾ ਹੈਗਾ। ਐਂ ਕੰਮ ਧੰਦਾ ਕਰਕੇ ਨਿਬੇੜ ਕੇ ਫਿਰ ਕਬੂਤਰ ਕੱਢਾਂਗੇ ਆਪਾਂ ਛੋਟੇ ਬੱਚੇ ਬਾਹਰ ਜਿਹੜੇ ਰਹਿੰਦੇ ਹੈਗੇ। ਬਾਕੀ ਸੱਚ ਹਾਂ, ਇੱਕ ਵਾਰੀ ਪਹਿਲਾਂ ਮੈਂ ਜਿੰਨੇ ਉੱਡੇ ਫਿਰਦਾ ਸਾਰੇ ਬੱਚੇ ਗਿਣ ਕੇ ਪੂਰੇ ਕਰ ਲਾਂ। ਹਾਂਜੀ ਮੇਰੇ ਦੋਸਤੋ, ਤੇ ਘੋੜੇ ਮੂੰਹ ਪਾਸੇ ਬਹਿ ਗਿਆ ਬਈ, ਆਹ ਬਹਿ ਗਿਆ। ਲਗਭਗ ਸਾਢੇ ਕੁ ਨੌ ਵਜੇ ਛੱਡਿਆ ਸੀਗਾ, ਇੱਕ ਵਜੇ ਪਾਸੇ ਬਹਿ ਗਿਆ। ਤੇ ਦੂਜੇ ਬੱਚੇ ਆ ਗਏ ਸਾਰੇ ਨੀਵੇਂ ਹੂੰ ਆ ਜਾਂਦੇ। ਇੱਕ ਦੋ ਤਿੰਨ ਚਾਰ ਪੰਜ ਛੇ ਛੇ, ਭੈਣ ਦੋ ਬੱਚੇ ਕਿੱਧਰ ਗਏ ਫਿਰ ਆਪੇ? ਕਿਹੜੇ ਕਿਹੜੇ ਨਹੀਂ ਦੀਂਦੇ ਯਾਰ, ਹਟ ਜਾ ਕੋਈ ਨਿਗਾਹ ਮਾਰ ਲੈ। ਆ ਤੇ ਜਾਂਦੇ ਰੱਤੀ ਰੁੱਤੀ ਵਰਗੀਆਂ ਹੋ ਜਾਂਦੀਆਂ। ਉਹ ਤਾਂ ਆ ਗਿਆ ਝਾਲਰ ਵਾਲੀ, ਇੱਕ ਨਾਲ ਤਾਂ ਨਹੀਂ ਕਿਹਦਾ ਗੰਦ ਰਲਿਆ ਫਿਰਦਾ, ਢਿੱਲ ਟੂਸਾ, ਰੱਤੀ ਬਗਲ ਵਾਲੀ, ਉਹ ਗੋਸ਼ੇ ਵਾਲਾ, ਉਹ ਚ ਕੱਛ ਕਾਂਤ, ਬਗਲ ਟੂਸਾ। ਬੱਚੇ ਕਿਹੜਾ ਇੱਕ ਵੱਡਾ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ। ਉਹ ਹਰੀਆਂ ਬਗਲਾਂ ਵਾਲਾ, ਹਰੀਆਂ ਬਗਲਾਂ ਵਾਲਾ ਹੈ ਨੀ ਮੇਰੇ ਵੀਰੋ, ਆ ਗਿਆ ਯਾਰ। ਮੈਂ ਕਿਹਾ ਬੱਚਾ ਕਿਹੜਾ ਹੈ ਨੀ, ਇੱਕ ਬੱਚਾ ਹੈ ਨੀ ਇਕੱਲਾ ਹਰੀਆਂ ਬਗਲਾਂ ਵਾਲਾ। ਸਾਲਾ ਗੰਦ। ਅੱਜ ਫੇਰ ਨਾ, ਅੱਜ ਥੋੜੀ ਨਾ ਬੱਚੇ ਨੂੰ ਦਿੱਕਤ ਵੀ ਸੀ ਹਰੀਆਂ ਬਗਲਾਂ ਨੂੰ। ਅੱਜ ਨਾ ਇੱਕ ਬੱਚ ਇੱਕ ਅੱਖ ਮੀਚੀ ਜਾਂਦਾ ਸੀ ਬੱਚਾ, ਕਬੂਤਰਾਂ ਨੇ ਮਾਰੀ ਮੂਰੀ ਸੀ ਉਹਦੀ ਅੱਖ ਤੇ ਸੁੱਜੀ ਪਈ ਸੀ ਥੋੜੀ, ਤੇ ਇੱਕ ਅੱਖ ਮੀਚੀ ਜਾਂਦੀ, ਮੈਂ ਉਵੇਂ ਹੀ ਛੱਡਤਾ ਕੱਢ ਕੇ। ਮੈਂ ਚੱਲ ਕੋਈ ਨਾ ਉੱਡਿਆ ਹੋਊਗਾ ਆਪੇ, ਮਾੜਾ ਮੋਟਾ ਸੈੱਟ ਹੋ ਜਾਊਗਾ। ਕਿ ਵੀਡੀਓ ਕਿ ਨਹੀਂ ਵੇਖ ਕੇ ਮੈਂ ਕਰੀ ਜਾ ਕੇ ਉਹਨੂੰ ਮੈਂ ਵੀ ਫਿਰਦਾ ਕਿ ਨਹੀਂ। ਮੀਡੀਅਮ ਸਾਈਜ਼ ਬੱਚੇ ਵੀ ਕੱਢਦੇ ਬਾਹਰ, ਨਾਲੇ ਜਿੰਨੇ ਕੁ ਟਰਾਲੀ ਚ, ਇੱਕ ਮਿੰਟ ਉਹ ਤਾਂ ਖੁੱਡਾ ਭੇੜਦਾ ਕੋਈ ਹੋਰ ਨਾ ਨਿਕਲ ਜਾ ਲੱਗਿਆ ਬਾਹਰ ਐਵੇਂ। ਕੱਲ ਤਾਂ ਵੀ ਟਰਾਲੀ 'ਚ ਜਿੰਨੇ ਕੁ ਮੋੜੇ ਜੇ ਉੱਚੇ ਉੱਚੇ ਦੀਂਦੇ ਸੀਗੇ, ਉੱਚੇ ਉੱਚੇ ਉਹ ਚੱਕਤੇ ਮੈਂ, ਛੋਟੇ ਵਿੱਚ ਪਏ ਆ ਕੋਈ ਨੇ ਬਾਅਦ ਚੱਕ ਦਿਆਂਗੇ। ਤੇ ਮੀਡੀਅਮ ਸਾਈਜ਼ ਬੱਚੇ ਕੱਢ ਦਗੇ, ਗੁਲਾਬੀ ਕੱਛ, ਹਰੀ ਕੱਛ ਦੋਵੇਂ ਕੱਢਤੇ। ਇਹ ਤੋਂ ਪਹਿਲਾਂ ਇੱਕ ਗੁਲਾਬੀ ਬਗਲ ਵਾਲੀ ਚੀਨੀ ਕੱਢਤੀ, ਇੱਕ ਹਰੇ ਟੂਸੇ ਹਰੀ ਟੋਰੀ ਦਾ, ਚਾਰੇ ਬੱਚੇ ਕੱਢਤੇ। ਤੇ ਹੁਣ ਘਰੇ ਆ ਕੇ ਨਾ ਮੈਂ ਪਾਈਪਾਂ ਹੀ ਪਵਾਇਆ ਵਾ ਉਹ ਆਪਣਾ ਬਿਜਲੀ ਫਿਟਿੰਗ ਵਾਲੀਆਂ। ਫਿਰ ਉਹ ਤੋਂ ਬਾਅਦ ਜਮਾਂ ਛੋਟੇ ਵੀ ਕੱਢ ਲਾਂਗੇ ਆ ਕੇ ਆਪਾਂ ਬਸ। ਤੇ ਉਸ ਤੋਂ ਬਾਅਦ ਉਤਲੇ ਬੱਚੇ ਬੱਚਿਆਂ ਨੂੰ ਵੇਖ ਕੇ ਥੱਲੇ ਛੋਟਿਆਂ ਨੂੰ ਹਨਾ ਉੱਡਦੇ ਕਰਦੇ ਬਹਿੰਦੇ, ਨਾਲੇ ਤਾਂ ਘਰ ਤੇ ਟਿਕੇ ਰਹਿਣਗੇ ਤੇ ਨਾਲੇ ਇੰਨੇ ਨਾਲ ਸੌਖੇ ਛੇਤੀ ਬਹਿ ਜਾਣਗੇ। ਜਿਵੇਂ ਉਹ ਦੇਖੋ ਹੁਣ ਧੁੱਪ ਜੀ ਲੱਗੀ ਹਨਾ, ਤੇ ਫੇਰ ਉੱਚੇ ਮੁੜ ਗਏ ਬੱਚੇ ਪੁੱਠੇ ਤਾਂ ਨੂੰ ਕੇਰਾਂ ਥੱਲੇ ਆਉਂਦੇ ਨਹੀਂ ਯਾਰ। ਘੋੜੇ ਮੂੰਹ ਫੇਰ ਉੱਡ ਗਿਆ ਬਈ ਕੋਠੀ ਤੋਂ, ਘੋੜੇ ਮੂੰਹ ਉੱਡ ਕੇ ਫੇਰ ਚੜ ਗਿਆ ਤਾਂ। ਲਓ ਜੀ ਟਰਾਲੀ ਵੀ ਪਵਾਤੀ ਆਪਣੀ ਸ਼ੌਂਕੀ ਜੱਟ ਵਾਲੀ। ਉਹ ਵੀ ਦੇਖੋ ਕਹਿੰਦੇ ਪਿੱਛੇ ਲਿਖਾ ਮਨਪ੍ਰੀਤ ਸਿੱਧੂ ਸ਼ੌਂਕੀ ਜੱਟ। ਤੇ ਇਹ ਬਈ ਲੈ ਕੇ ਗਿਆ ਅਮਨ ਹੇਅਰ ਡਰੈਸਰ ਆਪਣਾ, ਜਿਹੜਾ ਅਮਨ ਤੁਹਾਨੂੰ ਪਤਾ ਹੈ ਕਟਿੰਗ ਵਾਲਾ, ਉਹ ਦੁਕਾਨ ਪਾਈ ਜਾਂਦਾ, ਵਧਾਈਆਂ ਉਹਨੂੰ ਥੋੜਾ। ਪਹਿਲੀ ਗੱਲ ਤਾਂ ਆਪਾਂ ਹੀ ਵਾਲ ਵੂਲ ਕਟਾਵਾਂਗੇ ਉਹਦੇ ਤੋਂ ਕਿਸੇ ਦਿਨ। ਤੇ ਦੁਕਾਨ ਆਪਣੇ ਕਹਿੰਦਾ ਟਰਾਲੀ ਚਾਹੀਦੀ, ਮੈਂ ਕਿਹਾ ਲੈ ਜਾ, ਟਰਾਲੀ ਦਾ ਕੋਈ ਚੱਕਰ ਨਹੀਂ। ਮੈਨੂੰ ਕਹਿੰਦਾ ਤੂੰ ਆ ਜਾ, ਲੈਟਰ ਪਈ ਜਾਂਦਾ। ਮੈਂ ਬਾਈ ਉਹਨੇ ਮੇਰਾ ਕੰਮ ਹੋਰ ਹਿਸਾਬ ਦਾ ਹਨਾ, ਟਰਾਲੀ ਲੈ, ਟਰੈਕਟਰ ਲੈ, ਸੰਦ ਲੈ, ਜਿਹੜਾ ਮਰਜ਼ੀ, ਕੋਈ ਚੱਕਰ ਨਹੀਂ, ਪਰ ਮੈਥੋਂ ਆਉਣਾ ਔਖਾ ਹੈ। ਕਿਉਂ ਕਬੂਤਰ ਉਡਾ ਰੱਖਿਆ ਮੈਂ ਤਾਂ ਆਪ, ਤੁਹਾਨੂੰ ਪਤਾ ਘਰੇ ਮਿਸਤਰੀ ਲੱਗਿਆ ਪਿਆ। ਮੈਂ ਕਿਹਾ ਵੀ ਜਿੰਨਾ ਆਪਣੇ ਤੋਂ ਕਰ ਸਕਦਾ ਪੌਨਾ ਕਰਾਂਗੇ। ਤੇ ਬਾਕੀ ਬੱਚੇ ਫਿਰਦੇ ਆ, ਨਿਗਾਹ ਮਾਰੀ ਜਾਂਦਾ, ਬਸ ਸਵਾਦ ਆਈ ਜਾਂਦਾ, ਵੇਖੀ ਜਾਂਦੇ ਆਪਾਂ ਹਜੇ ਤੱਕ ਤਾਂ। ਹਾਂਜੀ ਮੇਰੇ ਵੀਰੋ, ਤੇ ਹਰੀਆਂ ਬਗਲਾਂ ਵਾਲੇ ਨੂੰ ਭਾਲਤਾ ਪਈ ਆ ਸਾਰੇ ਪਿੰਡ, ਠੀਕ ਹੈ, ਸਾਰਾ ਪਿੰਡ ਫਰੋਲਤਾ। ਹਰੀਆਂ ਬਗਲਾਂ ਵਾਲਾ ਬੱਚਾ ਆਪਣਾ ਕਿਤੇ ਵੀ ਨਹੀਂ ਸੀ ਹੋਇਆ ਆਪਾਂ ਨੂੰ। ਹੁਣ ਘਰ ਨੂੰ ਚੱਲਦੇ, ਛੋਟੇ ਬੱਚੇ ਭਾਉਣੇ, ਫਿਰ ਕੰਮ ਬਹੁਤ ਕਰਨਾ, ਸੋ ਬੜੀ ਕੰਮ ਕਰਨਾ ਬਾਬੇ ਆਪਾਂ। ਅੱਜ ਦੇਖਦੇ ਹਾਂ ਹਰੀਆਂ ਬਗਲਾਂ ਵਾਲਾ ਕਿਹੜੇ ਪਿੰਡ ਜਾ ਕੇ ਜਾਂਦਾ ਫਿਰ, ਠੀਕ ਹੈ ਕਿ ਨਹੀਂ। ਬਾਕੀ ਅੱਜ ਲੱਗ ਰਿਹਾ ਜੀ, ਮੈਨੂੰ ਦੱਸਿਆ ਅੱਜ ਕੋਈ ਨਾ ਕੋਈ ਕੰਮ ਹੋਊਗਾ, ਬਾਕੀ ਦੇਖੋ। ਤੇ ਚੱਲਦੇ ਆ ਘਰ ਨੂੰ ਬਰੋ ਆਪਾਂ। ਤੇ ਬਾਕੀ ਨਿਗਾਹ ਮਾਰਦੇ ਜਾਂਦੇ ਯਾਰ, ਕਈ ਉੱਚਾ ਉੱਚਾ ਖੜਾ ਹੁੰਦਾ ਆਸੇ ਪਾਸੇ ਪਿੰਡ ਦੇ ਹਨਾ। ਮੈਂ ਸਾਰੇ ਪਿੰਡ 'ਚ ਭਾਲੀ ਜਾਂਦਾ, ਸਾਰੇ ਪਿੰਡ ਦੇ ਚੁੰਡਾਂ ਭਾਲੀ ਜਾਂਦਾ, ਉਹ ਉਹ ਕੰਨੀਆਂ ਦੀ ਆ ਕੇ ਬਾਹਲਾ ਖੜਦਾ, ਪਤਾ ਨਹੀਂ ਕੀ ਚੱਕਰ ਆ ਹੁਣ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ। ਤੇ ਹੁਣ ਦੇਖਦੇ ਆ ਬੱਚੇ ਬੱਚੇ ਹਨਾ ਆਪਾਂ। ਹਰੀਆਂ ਬਗਲਾਂ ਤਾਂ ਨਹੀਂ ਦਿਖਿਆ ਯਾਰ, ਚਲੋ ਛੱਡੋ ਇਹਨਾਂ ਨੂੰ, ਜਾਣ ਦੇ ਜਿੱਥੇ ਜਾਂਦਾ ਇਹ ਹੈ, ਪਰ ਕਰਾਉਣਾ ਕੀ ਹੈ ਇਹੋ ਜਿਹੇ ਆਪਾਂ। ਹਾਂਜੀ ਮੇਰੇ ਵੀਰੋ, ਤੇ ਇੱਧਰ ਆਪਾਂ ਛਤਰੀ ਤੇ ਕਰਤਾ ਵੀ ਦਾਣਾ ਪਾਣੀ ਸੈੱਟ, ਠੀਕ ਹੈ। ਇਹਦੇ 'ਚ ਪਾਦੇ ਦਾਣੇ ਟਰੇ ਛੋਟੀ 'ਚ, ਇੱਕ ਕੌਲੀ ਭਰਤੀ ਪਾਣੀ ਦੀ ਛੋਟੇ ਬੱਚਿਆਂ ਵਾਸਤੇ। ਤੇ ਇੱਧਰ ਛੱਡ ਰਖਾ ਸੌਂਗ ਪੂਰੇ ਸਿਰਾਜ, ਦਿਲ ਨੂੰ ਚੀਰਦੇ, ਦਿਲ ਨੂੰ ਚੀਰਦੇ ਸਿੱਧੇ ਨਿਕਲ ਜਾਂਦੇ ਢੂਈ ਵੇਚਦੀ ਹਨਾ, ਤਾਂ ਕਰਕੇ। ਤੇ ਕੱਢੇ ਹੁਣ ਬੱਚੇ ਬਾਹਰ ਜਿਹੜੀ ਆਪਣੇ ਰਹਿੰਦੇ ਛੋਟੇ। ਤੇ ਆਪਣੇ ਕੋਲ ਸਿਰਫ ਘੰਟਾ ਕੀ ਹੈ, ਘੰਟਾ ਘਬਾਉਣੇ ਆ, ਘੰਟੇ ਡੇਢ ਘੰਟੇ ਬਾਅਦ ਆਪਾਂ ਨੂੰ ਲਾਹ ਕੇ ਸਾਰੇ ਬੱਚੇ ਤੇ ਖੇਤ ਜਾਣਾ ਪੈਣਾ ਹਨਾ। ਕੱਲਾ ਹਰੀਆਂ ਬਗਲਾਂ ਵਾਲਾ ਸ਼ੇਰ ਕਰਤੂਤ ਕਰ ਗਿਆ ਅੱਜ ਫੇਰ। ਲਓ ਜੀ, ਇਹ ਸਾਰੇ ਛੋਟੇ ਬੱਚੇ ਕੱਢਤੇ ਬਾਹਰ ਵੇ ਆਪਾਂ, ਗਿਆਰਾਂ ਬੱਚੇ, ਨੌ ਬੱਚੇ ਛਤਰੀ ਤੇ ਬੈਠੇ ਛੋਟੇ, ਇੱਕ ਬੱਚਾ ਤਾਂ ਬਹਿ ਗਿਆ ਤੇ ਇੱਕ ਬੱਚਾ ਆਹ ਉਤਲੀ ਛਤਰੀ ਤੇ ਬਹਿ ਗਿਆ ਆ ਕੇ, ਠੀਕ ਹੈ। ਓਕੇ ਹੋ ਗਈ ਰਿਪੋਰਟ। ਤੇ ਬਾਕੀ ਆ ਫਿਰਦੇ ਆਪਣੇ ਉੱਡੇ, ਤੁਹਾਨੂੰ ਪਤਾ ਹੀ ਆ, ਆ ਗਏ ਸਾਰੇ ਕਬੂਤਰ ਨੀਵੇਂ ਫਿਰਦੇ ਆ, ਵੱਤ ਜਿਹੇ ਫਿਰਦੇ, ਨੀਵੇਂ ਨਹੀਂ ਕਹਿ ਸਕਦੇ ਆਪਾਂ ਇਹਨੂੰ, ਨਾਰਮਲ ਜਿਹੇ ਫਿਰਦੇ ਆ ਸਾਰੇ, ਠੀਕ ਹੈ ਕਿ ਨਹੀਂ। ਓਕੇ ਰਿਪੋਰਟਾਂ ਬਸ ਦੇਖ ਕੇ ਆਬਜ਼ਰਵ ਕਰਦੇ ਆ ਇਹਨਾਂ ਨੂੰ। ਇੱਕ ਬੱਚਾ ਆ ਕੇ ਬੈਠ ਗਿਆ ਜੀ, ਹਰੀ ਬਿੱਠ ਵਾਲਾ ਕੱਲਾ, ਠੀਕ ਹੈ। ਮੈਂ ਕਿਹਾ ਮਾੜੀ ਮੋਟੀ ਚੱਲ ਸਵਾਦ ਜਿਹਾ ਦੇਗੀ ਵੀਡੀਓ 'ਚ। ਆਹ ਚਿੱਟਾ ਬੱਚਾ ਉੱਥੋਂ ਉੱਡ ਕੇ ਇੱਧਰ ਆ ਗਿਆ ਪਤੰਦਰ, ਇਹਨੂੰ ਛਤਰੀ ਤੇ ਲੈ ਕੇ ਕਿਵੇਂ ਨਾ ਕਿਵੇਂ। ਹਾਂਜੀ ਮੇਰੇ ਵੀਰੋ, ਤੇ ਛੋਟੇ ਬੱਚੇ ਵੀ ਉੱਡ ਗਏ ਬਈ, ਚਾਰ ਬੱਚੇ ਉੱਡ ਗਏ ਛੋਟੇ। ਅਹ ਜਿਹੜੇ ਛਤਰੀ ਤੇ ਬਹਾਉਂਦੇ ਹੁੰਦੇ ਸੀ ਆਪਾਂ ਹਨਾ। ਇੱਕ ਤਾਂ ਉਹ ਫਿਰਦਾ ਖੱਬੀ ਕੱਛ ਗੁਲਾਬੀ ਠੱਪੇ ਮਾਰਦਾ ਹਰੇ ਟੂਸਿਆਂ ਵਾਲਾ, ਦੋ, ਇੱਕ ਕਾਲੀ ਚੀਨੀ ਗੁਲਾਬੀ ਬਗਲ ਹੋ ਜਾਂਦੀ, ਤਿੰਨ, ਇੱਕ ਆ ਜਾਂਦਾ ਖੱਬੀ ਹਰੀ ਕੱਛ ਰੱਤਾ, ਚਾਰ। ਚਾਰ ਛੋਟੇ ਉੱਡ ਗਏ, ਨੌ ਪਹਿਲਾਂ ਵਾਲੇ ਸੀ, ਇੱਕ ਛੋਟਾ ਚਿੱਟਾ ਉੱਡ ਗਿਆ, ਜਮਾਂ ਛੋਟਾ ਚਿੱਟਾ ਬੱਚਾ ਉੱਡ ਕੇ ਆ ਗਿਆ, ਉਹਨੂੰ ਬਾਹ ਲਿਆ ਆਪਾਂ, ਠੀਕ ਹੈ। ਚਾਰ ਤੇ ਨੌ ਪਹਿਲਾਂ ਸੀ, ਕਿੰਨੇ ਹੋ ਗਏ? ਤੇਰਾਂ ਕਬੂਤਰ ਫਿਰਦੇ ਆ ਵੀ ਇਸ ਟਾਈਮ। ਹਰੀਆਂ ਬਗਲਾਂ ਨੂੰ ਛੱਡ ਕੇ ਬਾਰਾਂ ਫਿਰਦੇ ਆ। ਹੁਣ ਆਖਾਂਗੇ ਤਾਂ ਤੇਰਾਂ ਹੀ ਬਈ, ਜਦੋਂ ਛੱਡੇ ਤੇਰਾਂ, ਹੁਣ ਉਹ ਹੈ ਹੀ ਨਹੀਂ ਪਤਾ। ਨਹੀਂ ਸੱਚ ਵੀਰੇ, ਇੱਕ ਬਿੱਠ ਵਾਲਾ ਬਹਿ ਗਿਆ ਬੱਚਾ ਆਪਣਾ, ਹਾਂ ਬਿੱਠ ਵਾਲਾ ਬੱਚਾ ਬੈਠ ਗਿਆ ਆਪਣਾ, ਉਹਨੂੰ ਕੱਢ ਦਿਓ ਵਿੱਚੋਂ ਤੁਸੀਂ, ਠੀਕ ਹੈ।
ਬਾਕੀ ਬਸ ਫਿਰਦੇ ਨਿਗਾਹ ਰੱਖੀ ਬੈਠੇ, ਛੋਟੇ ਭੜਕਾ ਕੇ ਬਾਲਾਂਗੇ ਤੇ ਵੱਡੇ ਵੀ ਭੜਕਾ ਕੇ ਬਾਲਾਂਗੇ। ਐ ਸੌਖਾ ਹੋ ਜਾਂਦਾ ਹੁਣ ਜਦੋਂ ਥੱਲੇ ਛੋਟੇ ਬੱਚੇ ਕੱਢਦੇ ਨੇ ਨਾ ਇੰਨੇ, ਇਹਨਾਂ ਕਰਕੇ ਵੱਡੇ ਬੱਚੇ ਉੱਡਦੇ ਨਹੀਂ। ਵੱਡੇ ਬੱਚੇ ਛੇਤੀ ਆ ਜਾਂਦੇ ਟਾਈਮ ਨਾਲ ਹੀ ਇਹਨਾਂ ਨੂੰ ਵੇਖ ਕੇ ਵੀ ਥੱਲੇ ਬੈਠੇ ਉੱਡੀ ਜਾਂਦੇ, ਦਾਣੇ ਖਾਵਾਂਗੇ ਚੱਲ ਕੇ, ਭੁੱਖ ਲੱਗਦੀ ਹੈ, ਠੰਡ ਹੈਗੀ ਆ ਹਨਾ, ਊਂ ਦਾ ਪਰਵਾਹ ਹੀ ਨਹੀਂ ਮੰਨਦੇ ਕਬੂਤਰ ਉੱਡਣ ਵਾਲੀ ਤਾਂ। ਹਾਂਜੀ ਬਾਬੇ, ਤੇ ਨਵਿਆਂ ਚੋਂ ਵੀ ਦੋ ਤਾਂ ਆ ਕੇ ਬੈਠਣ, ਇੱਕ ਤਾਂ ਆ ਗਈ ਖੱਬੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ, ਠੀਕ ਹੈ, ਮੇਨ ਹੈ ਜਿਹੜੀ, ਇੱਕ ਹਰੀ ਕੱਛ ਵਾਲੀ ਵੀ ਬੈਠਣ ਆਉਂਦੀ ਹੈ। ਦੋ ਬੱਚੇ ਬਾਹਲੇ ਕੱਬੇ ਫਿਰਦੇ, ਇੱਕ ਤਾਂ ਦੋਵੇਂ ਹਰੇ ਟੂਸੇ ਹਰੀ ਟੌਰੀ, ਇੱਕ ਖੱਬੀ ਗੁਲਾਬੀ ਕੱਚ, ਉਹ ਤਾਂ ਰੱਬ ਨੂੰ ਵੜੀ ਜਾਂਦੇ ਆ। ਤੇ ਜਿਹੜੀ ਕੱਚ ਕਾਂਤ ਲਈ ਉਹਦੇ ਹਨੇਰਾ ਕਰਕੇ ਬੈਠੀ ਹੈ, ਅੱਜ ਇਹ ਟਾਈਮ ਨਾਲ ਬੈਠੂਗੀ ਕਿਉਂਕਿ ਕਬੂਤਰੀ ਦੀ ਕੰਡੀਸ਼ਨ ਸੈੱਟ ਨਹੀਂ ਸੀ, ਤੜਕੇ ਦੇਖੀ ਸੀਗੀ ਮੈਂ ਦੂਜਿਆਂ ਦੇ ਮੁਕਾਬਲੇ, ਨਹੀਂ ਤਾਂ ਛੱਡਣੀ ਨਹੀਂ ਸੀ, ਮੈਨੂੰ ਪਤਾ ਸੀ ਵੀ ਇਹ ਇਹਨੇ ਬਹਿ ਜਾਣਾ, ਮੈਂ ਤਾਂ ਹੀ ਛੱਡੀ ਅੱਜ, ਠੀਕ ਹੈ ਕਿ ਨਹੀਂ। ਬਾਕੀ ਨਵਿਆਂ ਤੇ ਨਿਗਾ, ਪੁਰਾਣਿਆਂ ਤੇ ਘੋੜੇ ਮੂੰਹਾਂ ਵੀ ਆ ਕੇ ਕਹਿੰਦੇ ਸਿਰ ਤੇ ਆ, ਉਹ ਜਾਂਦਾ ਕਹਿੰਦੇ ਰੰਗ ਵਿਖਾਉਂਦਾ। ਓਕੇ, ਬਸ ਬੈਠੇ ਆ, ਬਹਿ ਗਏ ਜੀ, ਬਹਿ ਗਏ। ਇਹ ਚੱਕੋ, ਨਵੇਂ ਬੱਚੇ ਵੀ ਬਾਲੇ ਵੀ ਲਗਭਗ, ਠੀਕ ਹੈ, ਭੜਕਾ ਕੇ ਬਾਲੇ ਸੀਗੇ ਮੈਂ ਮੈਂ ਛਤਰੀ ਭੜਕਾਤੀ ਤੇ ਨਵੇਂ ਨਵਿਆਂ ਦੇ ਨਾਲ ਪੁਰਾਣੇ ਵੀ ਬਹਿ ਗਏ ਕੁਝ ਬੱਚੇ। ਓਕੇ ਹੋ ਗਈ ਰਿਪੋਰਟ ਜੀ। ਹਰੀ ਗੁਲਾਬੀ ਕੱਛ ਬਹਿ ਗਈ, ਕੱਛ ਕਾਂਤ ਬਹਿ ਗਈ, ਢਿੱਡ ਟੂਸਾ ਬਹਿ ਗਿਆ, ਬਗਲ ਟੂਸਾ ਬਹਿ ਗਿਆ, ਕਾਲੀ ਚੀਨੀ ਗੁਲਾਬੀ ਬਗਲ ਬਹਿ ਗਈ, ਹਰੀ ਬਿੱਠ ਬਹਿ ਗਈ, ਠੀਕ ਹੈ, ਇੰਨੇ ਕਬੂਤਰ ਬਹਿ ਗਏ ਤੇ ਬਾਕੀ ਫਿਰਦੇ ਆ ਹਜੇ। ਹਾਂਜੀ ਮੇਰੇ ਵੀਰੋ, ਤੇ ਘਰ ਦੇ ਵੀ ਬੱਚੇ ਅੰਦਰ ਲਗਭਗ ਬੱਚੇ ਬੈਠ ਗਏ ਸਾਰੇ, ਚਾਰ ਬੱਚੇ ਰਹਿ ਗਏ ਸਿਰਫ, ਇੱਕ ਰੱਤੀ ਗੁਲਾਬੀ ਬਗਲ ਵਾਲੀ, ਠੀਕ ਹੈ, ਇਧਰ ਗੋਸ਼ਾ ਡਾਉਣ ਆਇਆ ਬੈਠਾ, ਨਾਲ ਆਪਣਾ ਇੱਕ ਬੰਦਾ ਡੀਕੀ ਜਾਂਦਾ, ਕਹਿੰਦਾ ਵੀ ਨੀਰਾ ਵੱਢ ਕੇ ਲਿਆਉਣਾ, ਮੈਂ ਖੜ ਚੁੱਪ ਕਰਾਂ, ਪਹਿਲਾਂ ਕਬੂਤਰ ਭਾ ਗਏ ਨੀਰਾ, ਫੇਰ ਗੋਸ਼ਾ ਵਾਲਾ ਆ ਗਿਆ, ਹਰਾ ਜਿਹਾ ਇਹ ਰਹਿ ਗਿਆ, ਇੱਕ ਝਾਲਰ ਵਾਲੀ ਰਹਿ ਗਈ ਆਪਣੀ, ਇੱਕ ਰੱਤੀ ਆ ਦੇਖੋ ਝਾਲਰ ਵਾਲੀ ਤੇ ਰੱਤੀ ਆ ਜਾਂਦੀ, ਠੀਕ ਹੈ, ਇੱਕ ਹਰੀਆਂ ਬਗਲਾਂ ਵਾਲਾ ਚੀਨਾ ਬ్రో, ਉਹ ਨਹੀਂ ਪਤਾ ਕਿਹੜੇ ਪਿੰਡ ਉੱਡੀ ਜਾਂਦਾ, ਉਹ ਤਾਂ ਰੱਬ ਹੀ ਜਾਣਦਾ ਨਾ। ਅੱਛਾ ਲਾਲ ਬਾਈ ਨਾ ਟੱਪ ਗਿਆ ਫਿਰ, ਉਹ ਵੀ ਪਿੰਡ ਬਹੁਤ ਵੱਡਾ ਹੈ। ਹਾਂਜੀ ਮੇਰੇ ਵੀਰੋ, ਲਗਭਗ ਸਾਰੇ ਬੱਚੇ ਕਰਤੇ ਬਈ ਅੰਦਰ ਮੈਂ, ਕੱਲੇ ਨਹੀਂ ਅੱਜ ਚੋਬਰ ਹੈ ਨਹੀਂ, ਫਿਰ ਤੁਹਾਨੂੰ ਪਤਾ ਕੱਲੇ ਨਹੀਂ ਕਰਨਾ ਪੈਂਦਾ ਕੰਮ ਦਾ, ਐਡਾ ਕੋਈ ਚੱਕਰ ਵਾਲੀ ਗੱਲ ਨਹੀਂ, ਉਹ ਤਾਂ ਵਿਚਾਰਾ ਜਿੱਦਣ ਹੁੰਦਾ ਨਾਲ ਸਹਾਰਾ ਲਵਾ ਦਿੰਦਾ। ਤੇ ਇੱਕ ਬੱਚਾ ਨਵਾਂ ਉੱਡ ਗਿਆ ਬਈ, ਮਤਲਬ ਨਵਾਂ ਨਹੀਂ, ਜਿਹੜੇ ਬੱਚੇ ਬੰਦ ਕੀਤੇ ਸੀਗੇ ਨਾ ਤੇ ਉਹਨਾਂ ਚੋਂ ਇੱਕ ਬੱਚਾ ਨਿਕਲ ਗਿਆ ਆ ਜਾਂਦਾ, ਸੱਜਾ ਗੁਲਾਬੀ ਟੂਸਾ ਲਾਲ ਚੀਨਾ, ਉਹ ਬੱਚਾ ਸੱਜੇ ਗੁਲਾਬੀ ਟੂਸਾ ਲਾਲ ਚੀਨਾ ਬੱਚਾ ਨਿਕਲ ਗਿਆ, ਜਿਹੜੇ ਬੰਦੇ ਜਿਹੜੇ ਬੱਚੇ ਰੋਕ ਕੇ ਬੰਦ ਕੀਤੇ ਸੀਗੇ, ਠੀਕ ਹੈ ਕਿ ਨਹੀਂ, ਮਤਲਬ ਕਹਿਣ ਦਾ ਭਾਵ ਢਾਹ ਕੇ ਬੰਦ ਕੀਤੇ ਸੀਗੇ, ਉਹਨਾਂ ਚੋਂ ਕੋਈ ਇਹਨਾਂ ਨੇ ਬੈਠ ਜਾਣਾ, ਪਰ ਗੱਲ ਐ ਹੁੰਦੀ ਨਾ ਵੀ ਬੰਦ ਸੀਗਾ ਯਾਰ, ਉਹ ਜਦੋਂ ਵਿੱਚੋਂ ਨਿਕਲ ਜਾਂਦਾ ਸਵਾਦ ਜਿਹਾ ਨਹੀਂ ਆਉਂਦਾ, ਕੰਮ ਗਲਤ ਹੋ ਜਾਂਦਾ। ਬਾਕੀ ਸਾਰੇ ਛੋਟੇ ਬੱਚਿਆਂ ਦੇ ਮਾਂ ਪਿਓ ਕੋਲੇ ਛੱਡਤੇ, ਹੁਣ ਚਾਰ ਰਹਿ ਗਏ ਬਾਹਰ, ਪੰਜਵਾਂ ਹਰੀਆਂ ਬਗਲਾਂ ਕਾਲੇ ਟੂਸੇ ਜਵਾਂਦਰੂ ਕਾਲੀ ਟੋਰੀ। ਜੇ ਕਿਸੇ ਵੀ ਪਿੰਡ ਹੋਇਆ ਸਾਨੂੰ ਦੱਸ ਦਿਓ ਵੀ ਆਹ ਪਿੰਡ ਫਿਰਦਾ ਸੀਗਾ, ਸਾਨੂੰ ਪਤਾ ਤਾਂ ਲੱਗੇ। ਤੇ ਬੱਚਿਆਂ ਦਾ ਬਰੋ ਦਾਣਾ ਪਾਣੀ ਰੈਡੀ ਹੈ, ਰੈਡੀ ਤਾਂ ਵੱਡਿਆਂ ਦਾ ਵੀ ਹੈ, ਵੱਡਿਆਂ ਨੂੰ ਆ ਕੇ ਧਰਾਂਗੇ ਯਾਰ, ਪਹਿਲਾਂ ਨੀਰਾ ਲੈ ਕੇ ਆਉਣਾ ਹਨਾ, ਆਪਾਂ ਨੂੰ ਉਡੀਕੀ ਜਾਂਦਾ ਬੰਦਾ ਆਪਣਾ। ਬਾਕੀ ਬਸ ਆਪਣੇ ਚਾਰ ਕਬੂਤਰ ਤਾਂ ਫਿਰਦੇ ਆ, ਇੱਕ ਪੰਜਵਾਂ ਛੋਟਾ ਬੱਚਾ ਉੱਡ ਗਿਆ, ਥੋੜੀ ਉਹਦੀ ਨਿਗਾਹ ਰੱਖੀ ਬੈਠਾ ਮੈਂ। ਤੇ ਖੜ ਜਾ ਇੱਕ ਮਿੰਟ, ਪਹਿਲਾਂ ਆਪਾਂ ਬੱਚਿਆਂ ਨੂੰ ਦਾਣੇ ਰੱਖੀਏ। ਪਾਣੀ ਇਹਨਾਂ ਨੂੰ ਪਾਤਾ ਸੀਗਾ ਆਪਾਂ ਕੋਸਾ ਜਿਹਾ ਕਰਕੇ ਘਰੋਂ ਲਿਆ ਕੇ ਹੌਟ ਵਾਟਰ ਤੇ ਠੰਡਾ ਰਲਾ ਕੇ। ਆਇਓ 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 ਪੁੱਤ, ਇੱਧਰ ਦੂਜੇ ਗੋਡੇ 'ਚ ਵੀ ਰੱਖ ਦੇ ਵੀ ਬੱਚਿਆਂ ਵਾਲੇ 'ਚ। ਆਇਓ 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 ਆਇਓ। ਭਾਈ ਨੂੰ ਬਾਲਟੀ ਦੇਣੀ ਸੀ।
ਲਾ ਲਓ ਮਾੜੀ ਮੋਟੀ ਜੀ।
ਲੱਗੀ ਪਈ ਹੈ ਵੀਡੀਓ ਨੂੰ।
ਲੱਗੀ ਪਈ ਹੈ ਜੀ। ਲਓ ਜੀ, ਵੱਡਿਆਂ ਨੂੰ ਵੀ ਮੈਂ ਕਿਹਾ ਫਿਰ ਲੱਗਦਾ ਪਾਣੀ ਪਾ ਹੀ ਚੱਲ ਗਏ ਦਾਣੇ, ਇਹਨਾਂ ਨਾਲ ਕਾਲੀ ਮੰਡੀ ਜੀ ਕਾਹਦਾ ਪਾਉਣੀ ਹੈ। ਤੇ ਬਾਕੀ ਕੱਲ ਨੂੰ ਬੱਚੇ ਬੰਦ ਕਰਕੇ ਖੁੱਡੇ ਸਾਫ਼ ਕਰਾਂਗੇ।
ਹੂੰ। ਪੀਪੀਆਂ ਲਿਆਵਾਂਗੇ ਇੱਕ।
ਹਾਂ, ਕੱਲ ਨੂੰ ਖੁੱਡਿਆਂ ਦੀ ਸਫਾਈ ਦਾ ਡੇ ਹੈ।
ਦਾ ਡਰਿੰਕ ਇਧਰ ਵੀ।
ਲਓ ਜੀ, ਦੂਜੇ ਖੁੱਡੇ 'ਚ ਵੀ ਹੌਟ ਵਾਟਰ ਨਾਲ ਦੀ ਨਾਲ ਦਾਣੇ ਵੀ।
ਇਹ ਰੱਖ ਦੇ ਜੀ।
ਆਏ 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 ਪੁੱਤ, ਆਏ ਆਏ ਆਏ। ਇੱਧਰ ਵੱਧ ਭੁੱਖ ਮੰਨਦੇ ਆ ਕਬੂਤਰ।
ਹੂੰ। ਲੈ ਦੀ ਮੁੱਦੇ ਮਾਰਨੇ।
ਹਾਂਜੀ, ਇੱਧਰ ਵੀ ਰੱਖ ਲਈ ਦਾਣੇ। ਆਏ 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 ਪੁੱਤ। ਤੇ ਨਾ ਖੇਤ ਜਾਣ ਦਾ ਪਲਾਨ ਹੋ ਗਿਆ ਕੈਂਸਲ ਬਈ, ਠੀਕ ਹੈ। ਉਹ ਕੋਚ ਸਾਹਿਬ ਖੁਦ ਆ ਗਏ ਤੇ ਕਹਿੰਦੇ ਵੀ ਮੈਂ ਜਾਣਾ, ਨਾਲੇ ਇਹਨਾਂ ਨੇ ਸਬਜ਼ੀ ਸੁਬਜੀ ਲਾ ਕੇ ਆਉਣੀ। ਉਹ ਇਹ ਕੰਮ ਦੇ ਬਾਹਲੇ ਸ਼ੌਕੀਨ ਆ, ਖੇਤ ਸਬਜ਼ੀ ਲਾਉਣੀ ਹਨਾ। ਦੇਖੋ ਸਬਜ਼ੀ ਸੁਬਜੀ ਲਾਉਣੀ, ਨੀਰਾ ਚਾਰਾ ਤੇ ਐਂ ਵਧੀਆ ਉੱਥੇ ਬਣਾ ਕੇ ਰੱਖਣਾ ਸਾਰਾ ਸਿਸਟਮ, ਰਹਿਣ ਸਹਿਣ ਨੂੰ, ਪੱਖੇ ਪੁੱਖਿਆਂ ਦਾ, ਬੈੱਡ ਬੁੱਡ ਦਾ ਪ੍ਰਬੰਧ ਹਨਾ, ਉਹ ਚੀਜ਼ ਨੂੰ ਬਹੁਤ ਹੁਸ਼ਿਆਰ ਆ। ਤੇ ਬਾਕੀ ਉਹ ਮੈਂ ਪਾਈਪਾਂ ਜਿਹੀਆਂ ਪਾਤੀਆਂ ਬਸ, ਜਦੋਂ ਗ੍ਰੇਨਾਈਟ ਚੱਕਿਆ ਗਿਆ ਉਦੋਂ ਮੋਹਰਾ ਕੱਢ ਕੇ ਦੋ ਪਾਈਪਾਂ ਦੀ ਸਪਲਾਈ ਇੱਧਰ ਕਰਨੀ ਹੈ, ਉਹ ਕਰ ਦਾਂਗਾ ਆਪਾਂ, ਇੰਨਾ ਕੰਮ ਤਾਂ ਆਉਂਦਾ। ਤੇ ਬੱਚਾ ਵਾਲੇ ਉਧਰਲੇ ਘਰੇ ਚੱਲਦੇ ਆ ਤੇ ਮੈਨੂੰ ਲੱਗਦਾ ਬੱਚੇ ਬੁੱਚੇ ਬੈਠ ਗਏ ਸਾਰੇ ਸ਼ਾਇਦ ਆਪਣੇ। ਹਾਂਜੀ ਮੇਰੇ ਵੀਰੋ, ਤੇ ਗੋਸ਼ੇ ਵਾਲਾ ਬੱਚਾ ਵੀ ਆ ਕੇ ਬੈਠ ਗਿਆ ਬਈ, ਠੀਕ ਹੈ। ਤੇ ਆਪਣਾ ਗੋਸ਼ੇ ਵਾਲਾ ਬਹਿ ਗਿਆ ਆ ਕੇ, ਆਪਣੇ ਜਿਹੜਾ ਦੂਜਾ ਲਾਲ ਚੀਨਾ ਉੱਡਾ ਸੀ ਗੁਲਾਬੀ ਟੁਸਲ, ਉਹ ਵੀ ਆ ਕੇ ਬਹਿ ਗਿਆ। ਤੇ ਇਸ ਟਾਈਮ ਅਸਮਾਨ 'ਚ ਸਿਰਫ ਦੋ ਬੱਚੇ ਰਹਿ ਗਏ, ਝਾਲਰ ਵਾਲੀ ਤੇ ਰੱਤੀ ਤੇ ਇੱਕ ਹਰੀਆਂ ਬਗਲਾਂ ਵਾਲਾ, ਉਹ ਪਤਾ ਨਹੀਂ ਕਿੱਥੇ ਆ, ਉਹਨੂੰ ਵੇਖਣ ਜਾਂਦੇ ਆ ਜੀ। ਹੁਣ ਸਾਡਾ ਪਲਾਨ ਆ ਵੀ ਮੈਂ ਤੇ ਚੋਬਰ ਦੇਖ ਕੇ ਆਉਣੇ ਆ ਤੇ ਚੱਲ ਦਮਣੀ ਉਹਨੇ ਇੱਥੇ ਬੈਠ ਜੂਗਾ ਅਸੀਂ। ਹਾਂਜੀ ਮੇਰੇ ਵੀਰੋ, ਤੇ ਵੀ ਆਪਣੇ ਤੋਂ ਰਿਹਾ ਨਹੀਂ ਗਿਆ ਤਾਂ ਆਪਾਂ ਚੱਲਦੇ ਆ ਬੱਚਾ ਭਾਲਣ, ਠੀਕ ਹੈ, ਮੀ ਐਂਡ ਨਵੀ। ਤੇ ਬਸ ਜਾ ਕੇ ਦੇਖਦੇ ਆ, ਮੰਨ ਕੇ ਚਲੋ ਹਨਾ, ਪਹਿਲਾਂ ਰਹਿ ਕੇ ਜਾਵਾਂਗੇ, ਫਿਰ ਹੋਰ ਪਿੰਡ ਆ ਜਾਵਾਂਗੇ, ਜਿੱਥੇ ਇਹ ਕਿਤੇ ਦਿਸਿਆ ਤਾਂ ਅਸੀਂ ਕਲਿੱਪ ਲਾ ਦਿਆਂਗੇ ਵਿੱਚ, ਠੀਕ ਆ। ਹੁਣ ਚੱਲਿਆ ਕਰਾਂ ਅਸੀਂ। ਤੇ ਇੱਕ ਤੁਹਾਨੂੰ ਸੀਨ ਹੋਇਆ ਸੀ ਘਰੇ ਆਪਣੇ ਸਿਰੇ ਹੀ, ਉਹ ਆ ਕੇ ਦੱਸੂਗਾ। ਅਸਲ ਵਿੱਚ ਤਾਂ ਉਹ ਵੀਡੀਓ ਰਿਕਾਰਡ ਕਰਨ ਵਾਲੀ ਸੀ ਪਰ ਅਸੀਂ ਨਹੀਂ ਕੀਤੀ, ਪਰ ਮੈਂ ਤੁਹਾਨੂੰ ਲਫ਼ਜ਼ਾਂ 'ਚ ਬਿਆਨ ਕਰ ਦੂੰ ਇਹ ਗੱਲ। ਤੇ ਚੱਲ ਪਏ ਜੀ ਘਰ ਨੂੰ। ਰਹਿ ਗਿਆ ਤੋਂ ਸਾਨੂੰ ਗੋਸ਼ੇ ਦਾ ਫੋਨ ਆ ਗਿਆ ਸੀ, ਕਹਿੰਦਾ ਵੀ ਕਬੂਤਰ ਪਿੰਡ ਮੁੜਿਆ ਆ, ਘਰ ਤੇ ਫਿਰਦਾ। ਉਹ ਤਾਂ ਅਸੀਂ ਦਮਣੀ ਨੂੰ ਬਹਾ ਕੇ ਆਏ ਸੀਗੇ ਤੇ ਦਮਣੀ ਨੂੰ ਕਹਿੰਦਾ ਕੋਈ ਨਹੀਂ ਪਤਾ ਲੱਗਦਾ, ਦਮਣੀ ਆਏ ਪਿਆ ਮੰਜੇ ਤੇ। ਉਹਨੇ ਸਾਨੂੰ ਦੱਸਿਆ ਨਹੀਂ ਵੀ ਅਸੀਂ ਭਗਾਈ ਕਰਦੇ ਫਿਰ, ਪਰ ਵਿਚਾਰੇ ਨੂੰ ਯਾਰ ਪਤਾ ਹੀ ਨਹੀਂ ਲੱਗਾ, ਦੱਸੇ ਗਿਆ ਜੋ ਫਿਰ ਇਹਨੂੰ ਪਤਾ ਹੀ ਲੱਗਾ, ਭਗਤ ਬੰਦਾ ਦਮਣੀ ਵੀ।
ਅੱਖਾਂ ਦੇ ਵਿੱਚ ਵੜੀਆਂ
ਉਹ ਤੇ ਗੋਸ਼ੇ ਨੇ ਆ ਕੇ ਦੇਖ, ਕਹਿੰਦਾ ਕਬੂਤਰ ਕਦੋਂ ਦਾ ਫਿਰਦਾ, ਤੁਸੀਂ ਵੀ ਭਾਲਦੇ ਫਿਰਦੇ ਹੋ। ਚਲੋ ਹੁਣ ਚੱਲ ਪਏ ਪਿੰਡ ਨੂੰ ਬਾਅਦ। ਪੰਦਰਾਂ ਪਹਿਲਾਂ ਨਹੀਂ ਦੱਸਿਆ। ਹਾਂ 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 ਹਾਂ, ਕੀ ਪਤਾ ਰੱਬ ਹੀ ਜਾਣਦਾ। ਚੱਲ ਕੋਈ ਨਾ। ਕੀ ਗੋਸ਼ਾ ਤਾੜਦਾ ਬੱਚਾ? ਨਹੀਂ, ਗੋਸ਼ਾ ਵਾਲਾ ਤੜ ਗਿਆ ਅੰਦਰ ਕਿ ਨਹੀਂ ਕੋ?
ਤਾਂ ਕਰਾਂ।
ਹਾਂਜੀ, ਹੁਣ ਦਿਖਾ ਕੇ ਤੁਹਾਨੂੰ ਆਪਣਾ ਚਮਤਕਾਰੀ ਬੱਚਾ। ਦੇਖੋ, ਇਹਨੂੰ ਕਹਿੰਦਾ ਚਮਤਕਾਰੀ ਬੱਚਾ ਹੋ ਜਾਂਦਾ। ਮੂਹਰੇ ਲੱਗਾ ਹਰੀਆਂ ਬਗਲਾ, ਕਾਲਾ ਚੀਨਾ। ਹੁਣ ਰੱਬ ਹੀ ਜਾਣਦਾ ਵੀ ਕਿਹੜੇ ਪਿੰਡ ਉੱਡ ਕੇ ਆਉਂਦਾ। ਹੁਣ ਸਾਨੂੰ ਲਾਉਣਾ ਪਊਗਾ।
ਅੱਛਾ ਠੀਕ ਆ, ਆ ਗਿਆ ਬਈ। ਇਹਦੇ ਪਿੱਛੇ ਭਾਲਣ ਗਏ ਸੀਗੇ, ਮਹਾਰਾਜ ਜੀ ਘਰੇ ਆ ਗਏ। ਠੀਕ ਹੈ ਕਿ ਨਹੀਂ? ਇਹ ਤੇ ਆਪਾਂ ਨੂੰ ਲਾਉਣਾ ਪਊ ਕੋਈ ਤਿੰਨ ਚਾਰ ਹਜ਼ਾਰ ਰੁਪਏ ਜੀਪੀਐਸ ਟਰੈਕਰ ਲਾ ਕੇ ਇਹਦੇ ਤੇ ਪੈਰ ਤੇ ਠੱਲ ਜੀਪੀਐਸ ਬੰਨ ਕੇ। ਹੈ ਚਲ ਵਧ ਗਿਆ ਕੋਈ ਨਾ ਬਾਈ। ਆ ਗਿਆ ਆ ਗਿਆ ਆ ਗਿਆ। ਲਓ ਜੀ, ਹਰੀਆਂ ਬਗਲਾਂ ਵਾਲਾ ਆ ਗਿਆ ਕਹਿੰਦੇ ਮੇਰੇ ਵੀਰੋ। ਠੀਕ ਹੈ ਕਿ ਨਹੀਂ? ਇਹ ਸਰ ਸਾਢੇ ਗਿਆਰਾਂ ਵਜੇ ਗਾਇਬ ਹੁੰਦਾ, ਸਾਢੇ ਚਾਰ ਵਜੇ ਆਉਂਦਾ ਮੁੜ ਕੇ, ਪਤਾ ਨਹੀਂ ਕਿਹੜੇ ਪਿੰਡ ਆਉਂਦਾ ਹੈਗਾ। ਕੁੜਕਦਾ ਆ ਕੇ ਤੇ ਦੋ ਕਬੂਤਰ ਰਹਿ ਗਏ ਬਸ ਉਹਨਾਂ ਨੂੰ ਬਹਾ ਕੇ ਤੇ ਬੱਚੇ ਲਾਤੇ ਵੀ ਜਿੰਨੇ ਬੈਠੇ ਸੀ ਹਰੀਆਂ ਬਗਲਾਂ ਵਾਲਾ ਤੇ ਦੋ ਪਹਿਲਾਂ ਵਾਲੇ ਉਹ ਅੰਦਰ ਕਰਤੇ ਆਪਾਂ। ਤੇ ਹੁਣ ਜਿਹੜਾ ਦੋ ਕਬੂਤਰ ਰਹਿ ਗਏ ਉਹ ਬਾਈ ਜਾਂਦੇ ਆ। ਠੀਕ ਹੈ, ਇੱਕ ਤਾਂ ਰੱਤੀ ਆ ਗਈ ਆਪਣੀ, ਆ ਜਾਂਦੀ ਗੁਲਾਬੀ ਬਗਲ ਵਾਲੀ। ਇੱਕ ਹੁਣ ਪਹਿਲਾਂ ਜੂਮ ਮਾਰ ਕੇ ਵੱਜ ਜਾ ਜੂਮ, ਏ ਵੱਜ ਜਾ, ਇੰਨੇ ਪੈਸੇ ਲਾਏ ਐ।
ਦੂਜੀ ਵੇਖੀ ਮਾੜੀ।
ਇੱਕ ਮਿੰਟ, ਦੂਜੀ ਵੇਣਾ। ਰੱਤੀ ਕਿੱਥੇ ਹੈ? ਰੱਤੀ ਤਾਂ ਆ ਗਈ, ਰੱਤੀ ਤਾਂ ਆ ਗਈ, ਚੱਲ ਰਹੀ ਰਹੀ ਬਸ।
ਰੱਤੀ ਤਾਂ ਆ ਗਈ,
ਇੱਕ ਮਿੰਟ ਭੜਕਾ ਤੇ ਇਹਨੂੰ ਬਾ ਉਹਨੂੰ ਹੀ ਦੇਣਾ ਮੈਂ ਖੜਚਾ ਕੋਠੇ ਤੇ ਚੜ ਕੇ ਦੇਖ ਕੇ ਆਉਣੇ ਆ। ਆਇਓ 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 ਆਇਓ, ਉਹ ਰਹਿ ਗਈ ਓਏ। ਆਇਓ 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 ਹੈ ਆਇਆ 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 ਆਇਆ। ਆਕੇ ਹੋ ਗਈ ਰਿਪੋਰਟ। ਚੱਲ ਰਲੀ ਵੀ ਲੈਂਡਿੰਗ ਕਰ ਗਈ। ਸਾਰੇ ਕਬੂਤਰ ਪੂਰੇ ਅੱਜ ਦੀ ਘੜੀ ਸਿਰਾ ਗੱਲਬਾਤ ਹੈ। ਮੁੰਡੇ ਪਏ ਥੱਲੇ ਖੇਸੀਆਂ ਕੰਬਲ ਲੈ ਕੇ। ਤੇਰੀ ਭੈਣ ਨੂੰ ਦਵਣੀ ਦੇ ਮੂੰਹ ਤੇ ਵੱਜਦਾ ਜੂਮ, ਕੈਮਰਾ ਵੀ ਕੰਬਣ ਲੱਗ ਗਿਆ, ਪਤਾ ਨਹੀਂ ਕੀ ਹੋ ਗਿਆ ਕੈਮਰੇ ਨੂੰ। ਹਾਂ ਹਾਂ, ਬੱਲੇ ਬੱਲੇ, ਹਾਂ ਛਾਵਾ ਛਾਵਾ ਹੇ ਛਾਵਾ, ਉਹ ਟੀੜੀ ਲਾਈ ਹੋਇਆ ਬਸ। ਭੱਜ ਗਏ ਬੰਦੇ, ਭੱਜ ਗਏ, ਸਾਰੇ ਭੱਜ ਗਏ, ਹੋ ਗਏ ਫੁਰ। ਵੇਖੋ ਜਾਂਦੇ ਪਾਉਂਦੇ ਡਾਟ। ਇੱਕ ਦੀ ਖੈਟ ਉਹ ਗਲਤ ਹੋਇਆ ਸੀ, ਇੱਕ ਦੀ ਲਾਈਟ ਖੱਟੀ, ਇੱਕ ਦੀ ਚਿੱਟੀ।
ਤੇਰੇ ਕੋਲ ਕੋਲੇ ਆਏ ਨੇ ਦੱਸ।
ਹਾਂਜੀ ਆ ਗਏ ਜੀ, ਆ ਗਏ, ਓਕੇ ਜਾਓ ਜੀ। ਘਰੇ ਫੋਨ ਕਰਦੀ। ਉਹ ਅੱਗ ਲੱਗੀ ਓਏ, ਫਾਇਰ ਬ੍ਰਿਗੇਡ ਫੋਨ ਕਰ ਇੱਕ ਸੌ ਅੱਠ ਛੇ ਦੀ ਅੱਗ ਲੱਗ ਗਈ। ਹਾਂ ਹਾਂ, ਅੱਗ ਲੱਗ ਗਈ, ਅੱਗ ਲੱਗ ਗਈ। ਉਹ ਮੈਂ ਉਹ ਟਾਇਰਾਂ ਨਾਲ ਵਾਲੀ ਓਏ ਦੂਜਾ ਬਣ ਗਿਆ ਗੋਸਟ ਰਾਈਡਰ ਓਏ ਸੱਚੀ। ਹਾਂ ਹੀ ਲੈ ਕੇ ਜਾ ਓਏ, ਬੁਝਾ ਹੀ ਦਿੱਤੀ ਉਹਨੇ ਸਾਰੀ। ਚੱਲੇ ਜੀ, ਚੱਲੇ ਜੀ, ਓਕੇ ਜੀ, ਬਾਏ।
ਚਲੋ ਜੀ, ਬਾਏ।
ਕੀ ਹੈ ਇਹ?
ਮੇਰੀ ਵਾਈਫ ਸਗੀ
ਸਗੀ ਵਾਈਫ। ਉਹ ਦੇਖੀ ਵਾਈਫ ਨੂੰ ਸਿੱਟਣਾ ਦੀ
ਗੁੱਟੀਆਂ ਦਾ ਪੈਰ ਮਾਰ ਗਿਆ।
ਤੇਰੀ ਵਾਈਫ। ਚੱਲ ਲੈ ਜਾ। ਉਹ ਜਾ ਵੜੋ ਯਾਰ ਘਰੇ ਜਾ ਤੂੰ, ਭਾਜੋ ਲਾਲਾ ਸਾਹਿਬ ਮੈਂ। ਚੱਲ ਚੰਗਾ, ਓਕੇ ਓਕੇ, ਬਾਏ ਬਾਏ। ਠੀਕ ਹੈ ਨਾ, ਸਹੀ ਹੈ, ਸੈੱਟ ਹੈ ਜਮਾ। ਹਾਂਜੀ ਮੇਰੇ ਵੀਰੋ, ਆ ਗਏ ਜੀ ਇਧਰਲੇ ਘਰੇ।
ਏ ਰੋਟੀ ਰਾਟੀ ਖਾ ਜਾਂਦੀ, ਮਿਲਕ ਚੱਕ ਲੈਂਦਾ, ਮਿਲਕ ਫੇਰ ਪੀਣ ਲੱਗ ਗਏ। ਮੈਂ ਕਿਹਾ ਕੋਈ ਨਾ ਯਾਰ, ਖੰਘ ਹਟਦੀ ਆ ਨਾ ਹਟੇ, ਆਪਾਂ ਬਈ ਦੁੱਧ ਨਹੀਂ ਛੱਡਣਾ ਭਾਈ। ਤੇ ਮਾੜਾ ਮੋਟਾ ਮੈਂ ਕਰਾਂ ਸੈਟਿੰਗ ਹਨਾ, ਬ- ਬੱਠਲ ਬਾਲਟੀਆਂ ਚੱਕਾਂ, ਭਾਂਡੇ, ਗਲਾਸ, ਮੰਜੇ, ਬਿਸਤਰੇ, ਕੁਰਸੀ, ਮੋਟਰਸਾਈਕਲ, ਛਤਰੀਆਂ, ਸਾਰਾ ਕੁਝ ਸੈਟਿੰਗ ਕਰਕੇ ਤੇ ਕਬੂਤਰ ਕਬਾਤਰ ਮਾੜੇ ਮੋਟੇ ਦੇਖ ਲਾਂ। ਤੇ ਕੱਲ੍ਹ ਨੂੰ ਸਫਾਈ ਦਾ ਦਿਨ ਹੈ, ਅੱਜ ਹੀ ਦੱਸਦਾ ਮੈਂ। ਵੈਸੇ ਰਾਤ ਦੀ ਰਹਿ ਕਰੀ ਮਾੜੀ ਹੁੰਦੀ ਹੈ, ਪਰ ਕੱਲ੍ਹ ਨੂੰ ਸਫਾਈ ਕਰਾਂਗੇ ਹਰ ਹਾਲ 'ਚ, ਠੀਕ ਹੈ। ਹਾਂਜੀ ਮੇਰੇ ਦੋਸਤੋ, ਕਰਦੇ ਜੀ ਵਲੌਗ ਦੀ ਐਂਡਿੰਗ, ਠੀਕ ਹੈ। ਹਾਂ, ਗੇਮ ਖੇਡਣ ਲੱਗ ਗਏ ਹਾਂ, ਤਾਂ ਕਰਕੇ ਟਾਈਮ ਲੱਗ ਗਿਆ। ਉਹ ਸੱਚ ਜਿਹੜੀ ਆਥਣੇ ਵਾਰਦਾਤ ਹੋਈ ਉਸ ਨੂੰ ਦੱਸਣੀ ਭੁੱਲ ਗਿਆ ਮੈਂ, ਚਲੋ ਛੱਡੋ ਯਾਰ। ਕੋਈ ਬਾਬਾ ਜਿਹਾ ਆ ਗਿਆ ਬਾਹਰ 'ਚ ਹਨਾ, ਦੱਸ ਹੀ ਦੇਣਾ ਚਲੋ। ਤੇ ਮਤਲਬ ਕਾ ਬਜ਼ੁਰਗ ਜਿਹਾ ਸੀਗਾ, ਊਂ ਹੀ ਬਸ ਪਛਾਣ ਜੀ ਕੱਢ ਲਾ ਗੱਲਾਂ ਬਾਤਾਂ ਯਾਰ, ਐਂ ਕੌਣ ਮੁੰਡਾ ਹੈ ਹਨਾ, ਉਹ ਕੌਣ ਹੈ, ਤੂੰ ਕਿਹਦਾ ਇਹ ਉਹ ਹਨਾ। ਵੀ ਬਾਬਾ ਕੰਮ ਕੀ ਹੈ? ਕਹਿੰਦਾ ਵੀ ਪੈਸੇ ਚਾਹੀਦੇ ਸੀ ਪੰਜਾਹ ਕੁ ਰੁਪਏ। ਮੈਂ ਕਿਹਾ ਵੀ ਪੁੱਛਣ ਦਾ ਹੱਕ ਆ ਨਾ, ਮੈਂ ਕਿਹਾ ਵੀ ਕਾਹਦੇ ਵਾਸਤੇ? ਆ ਗੱਪ ਜਿਹਾ ਤਾਂ ਮੈਂ ਮਾਰਦਾ ਨਹੀਂ ਤੇ ਮੈਂ ਪਊਆ ਲੈਣਾ। ਅਸੀਂ ਹੱਸ ਪਏ ਹਨਾ, ਐਵੇਂ ਗੱਪ ਮਾਰਨ ਦਾ ਕੀ ਫਾਇਦਾ, ਕਹਿੰਦਾ ਸਿੱਧੇ ਸਾਵਾ ਦਾਰੂ ਪੀਣੀ ਹੈ। ਮੈਂ ਫਿਰ ਖੜ ਜਾ, ਪੈਸੇ ਛੱਡ, ਤੇਰਾ ਊਂ ਹੀ ਹੱਲ ਕਰ ਦਿੰਦੇ ਆ। ਮਾੜਾ ਮੋਟਾ ਬਚਾ ਖੁਚਿਆ ਸਮਾਨ ਪਿਆ ਸੀਗਾ ਕੋਈ ਭਾਈ ਇੱਥੇ ਹਨਾ, ਚੱਕ ਕੇ ਅਸੀਂ ਦੇ ਤਾ। ਕਹਿੰਦਾ ਚੱਲ ਐਨੇ ਨਾਲ, ਕਹਿੰਦਾ ਪਤਾ ਨਹੀਂ, ਹਾਂ ਐਨੇ ਨਾਲ, ਕਹਿੰਦਾ ਚੱਲ ਟਕਾ ਜਾ ਹੋ ਜਾਊਗਾ। ਮੈਂ ਵੀ ਚਲੋ ਸਹੀ ਹੈ, ਫਾਇਦਾ ਕਰਤਾ ਕਿਸੇ ਦਾ ਤਾਂ। ਤੇ ਉਹ ਯਾਰ ਰਿਪੋਰਟਾਂ ਬਸ ਬਰੋ ਹਨਾ, ਸਾਰੇ ਬੱਚੇ ਬੱਚੇ ਪੂਰੇ ਅੱਜ ਦੀ ਘੜੀ ਸੈੱਟ ਹੈ। ਕੁਛ ਬੱਚੇ ਥੋੜੇ ਥੱਲੋਂ ਸਿੱਖੋਗੇ ਦੋ ਤਿੰਨ ਹਨਾ, ਪਤਾ ਨਹੀਂ ਕੀ ਕਾਰਨ। ਬਾਕੀ ਕੱਲ੍ਹ ਦੀ ਕੱਲ੍ਹ ਨੂੰ ਦੇਖਦੇ ਆ, ਕਰਦੇ ਵਲੋਗ ਦੀ ਐਂਡਿੰਗ। ਪਾਣੀ ਪੂਣੀ ਦੇ ਦਾ ਚੱਕ। Bye bye, good night, love you all, ਸੌਂ ਜਾਓ ਸਾਰੇ।